ਪਤਾ ਨਹੀਂ ਕੌਣ ਹੈ, ਉੱਪਰੋਂ ਗਾਲ ਕੱਢਦਾ ਪਿਆ। ਗਾਲ ਕੱਢਦਾ ਪਿਆ, ਉੱਪਰੋਂ ਗਾਲਾਂ ਕੱਢਦਾ ਪਿਆ। ਕਿਉਂ ਨਹੀਂ ਕੱਢੀ ਗਾਲ ਤੂੰ?
ਸਾਨੂੰ ਕੰਮ
ਇਹਨੇ ਸਿਸਟਮ ਨੂੰ ਤੂੰ ਗਾਲ ਕੱਢਦਾ ਪਿਆ ਨਾਲੇ।
ਸਾਨੂੰ
ਬਾਹਰ ਚੌਂਕੀ ਦੇ ਬਾਹਰ ਕੁੱਟਮਾਰ ਹੋਈ ਜੀ।
ਸਾਨੂੰ ਸਾਨੂੰ ਕੰਮ ਕਰਨ ਦੋਗੇ ਕਿ ਨਹੀਂ?
ਚੌਂਕੀ ਦੇ ਬਾਹਰ ਕੁੱਟਮਾਰ ਬੜੀ ਹੋਈ ਜੀ।
ਤੁਸੀਂ ਤੁਸੀਂ ਨਾਲ ਹੀ ਅੰਦਰ ਆਇਆ ਜੀ, ਮੈਂ ਹੁਣ ਵੈਰੀਫਾਈ ਕਰ ਲਿਆ ਜੀ, ਤੁਹਾਡੇ ਨਾਲ ਹੀ ਆਇਆ ਤੁਸੀਂ।
ਮੇਰਾ ਨਾਮ ਮਨੀਸ਼ ਆ। ਇੱਥੇ ਮੇਰੇ ਸਿਸਟਰ ਨੂੰ ਲੈ ਕੇ ਆਇਆ ਸੀ, ਪਤਾ ਨਹੀਂ ਕਿਸ ਕੇਸ 'ਚ ਲੈ ਕੇ ਆਏ। ਮੈਂ ਆਇਆ, ਉੱਥੇ ਦੋ ਮੁੰਡੇ ਅੰਦਰ ਸਾਡੀ ਰੈਕਿੰਗ ਕਰਦੇ ਪਏ ਸੀਗੇ ਤੇ ਜਦੋਂ ਉਹਨਾਂ ਨੂੰ ਹਟਾਇਆ ਤੇ ਉਹਨਾਂ ਨੇ ਸਾਨੂੰ ਗਾਲ ਮੰਦਾ ਕੱਢਿਆ ਤੇ ਫਿਰ ਸਾਡੇ ਨਾਲ ਉਹ ਹੋਇਆ। ਇਹ ਮੇਰੀ ਭੈਣ ਦੀ ਆਪਣੀ ਵੀਡੀਓ ਬਣਾ ਰਿਹਾ ਸੀਗਾ ਤੇ ਬਣਾ ਕੇ ਪਤਾ ਨਹੀਂ ਕਿਹਨੂੰ ਬਾਰੇ ਕਿਹਨੂੰ ਨਹੀਂ ਬਾਰੇ, ਸਾਡੀ ਰੈਕਿੰਗ ਕਰਦਾ ਪਿਆ ਆ। ਪਤਾ ਅਸੀਂ ਨਹੀਂ ਇਹਨੂੰ ਜਾਣਦੇ। ਦੋ ਘੰਟੇ ਤੋਂ ਘੱਟੋ ਘੱਟ ਸਾਡੇ ਮਗਰ ਲੱਗਿਆ, ਰੈਕਿੰਗ ਕਰ ਰਿਹਾ। ਹਾਂਜੀ ਹਾਂਜੀ, ਸਾਰਾ ਫੋਨ ਤੇ ਰਿਪੋਰਟ ਇਕੱਲੇ ਇਕੱਲੇ ਬੰਦੇ ਨੂੰ ਦੇ ਰਿਹਾ ਮਿੰਟ ਮਿੰਟ ਬਾਅਦ ਕਿ ਆਹ ਹੋ ਰਿਹਾ ਆ। ਉਹਨਾਂ ਨੇ ਫੜ ਲਿਆ ਆ, ਹੁਣ ਜਲੰਧਰ ਲੈ ਕੇ ਚੱਲੇ ਆ।
ਕੀ ਤੁਸੀਂ ਕਾਰਵਾਈ ਦੀ ਮੰਗ ਕਰ ਰਹੇ ਹੋ?
ਹਾਂਜੀ, ਪੂਰੀ ਪੂਰੀ ਕਾਰਵਾਈ ਦੀ ਮੰਗ ਕਰਦੇ ਆ। ਇਹ ਬੰਦੇ ਨੂੰ ਅੰਦਰ ਬਿਠਾਇਆ ਜਾਵੇ। ਕਿਹਨੂੰ ਇਹ ਕਿਹਦੇ ਕਹਿਣ ਤੇ ਇੱਥੇ ਆਇਆ, ਕਿਹਦੇ ਕਹਿਣ ਤੇ ਵੀਡੀਓ ਬਣਾ ਰਿਹਾ? ਮੈਟਰ ਭਾਜੀ ਸਾਨੂੰ ਕੁਝ ਨਹੀਂ ਪਤਾ। ਮੇਰੇ ਸਿਸਟਰ ਨੂੰ ਇੱਥੇ ਲੈ ਕੇ ਆਏ ਸੀ ਥਾਣੇ 'ਚ ਤੇ ਉਹਦੇ ਰਿਕਾਰਡਿੰਗ ਸਰ ਸਾਨੂੰ ਕੋਈ ਕਲੀਅਰ ਨਹੀਂ ਕੀਤਾ ਗਿਆ ਆ, ਸਾਨੂੰ ਕੋਈ ਵੀ ਨਹੀਂ ਕੀਤਾ ਗਿਆ। ਉਹਨੂੰ ਜਲੰਧਰ ਲੈ ਕੇ ਗਏ ਆ। ਇਹ ਉਦੋਂ ਦਾ ਆ ਕੇ ਵੀਡੀਓ ਬਣਾਉਣ ਲੱਗਾ ਆ। ਹਰ ਸਾਨੂੰ ਕੁਛ ਵੀ ਨੋਟਿਸ ਨਹੀਂ ਹੈ, ਕੁਛ ਨਹੀਂਗਾ। ਸਿਰਫ ਪੂਜਾ ਦੇ ਨਾਂ ਤੇ ਕੰਪਲੇਂਟ ਆ, ਐਫ ਆਈ ਦਰਜ ਹੋਈ ਆ। ਕੌਣ ਆ ਪੂਜਾ, ਕੌਣ ਨਹੀਂ ਹੈਗੀ, ਨਾ ਸਾਨੂੰ ਕੋਈ ਐਫ ਆਈ ਨੰਬਰ ਦੇ ਰਿਹਾ, ਨਾ ਸਾਨੂੰ ਕੰਪਲੇਂਟਡ ਦਾ ਕੋਈ ਦੇ ਰਿਹਾ ਨਾ। ਨਹੀਂ, ਸਿਰਫ ਵੈਰੀਫਾਈ ਕਰਨੀ ਲੈ ਕੇ ਆਇਆ ਬੰਦਾ। ਉਹਨਾਂ ਨੇ ਭੇਜਿਆ ਹੋਇਆ ਆਪਣਾ ਬੰਦਾ ਜਿਨ੍ਹਾਂ ਨੇ ਵੀ ਇੱਥੇ ਭੇਜਿਆ ਆ।
ਕੁੱਟਿਆ ਗਿਆ ਜੀ, ਪਤਾ ਲੱਗਿਆ ਜੀ ਵੀ ਇਹ ਵੀਡੀਓ ਬਣਾ ਰਿਹਾ ਸੀ ਜੀ ਤੇ ਇਸ ਕਰਕੇ ਉਹ ਜਿਹੜਾ ਪਰਿਵਾਰ ਸੀ ਦੂਜਾ, ਉਹਨਾਂ ਨੂੰ ਪਤਾ ਲੱਗ ਗਿਆ।
ਹੂੰ ਹੂੰ
ਉਹ ਉੱਥੇ ਉਹਨਾਂ ਦਾ ਮੇਰਾ ਖਿਆਲ ਲੜਾਈ ਹੋ ਗਈ।
ਲੱਗਦਾ ਸਰ ਵੀ ਜਿੱਦਾਂ ਕਾਨੂੰਨ ਉਹਨਾਂ ਨੇ ਹੱਥ 'ਚ ਲਿੱਤਾ, ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ?
ਬਿਲਕੁਲ, ਉਹਨਾਂ ਤੇ ਵੀ ਕੀਤੀ ਜਾਊਗੀ ਤੇ ਜੇ ਇਹਨੇ ਜਿਹੜੀ ਮੂਵੀ ਬਣਾਈ ਹੈ, ਇਹਦੇ ਤੇ ਵੀ ਕੀਤੀ ਜਾਊਗੀ। ਦੋਵਾਂ ਤੇ ਕੀਤੀ ਜਾਊਗੀ।
ਦੋਨਾਂ ਤਰ੍ਹਾਂ ਤੇ ਹੋਊਗੀ।